ਜਦੋਂ ਵੀ ਕਦੇ ਦਿੱਕਤ ਆਏ ਨਾ, ਜਿਵੇਂ ਜਾਨਵਰਾਂ ਦੇ ਵੀ ਬੱਚੇ ਦੇਖਦੇ ਆ ਨਾ, ਪੰਛੀਆਂ ਦੇ ਵੀ ਬੱਚੇ ਦੇਖਦੇ ਆ ਨਾ, ਜਦੋਂ ਮੁਸੀਬਤ ਦਿਖਦੀ ਹੈ ਨਾ ਤੇ ਭੱਜ ਕੇ ਆਪਣੀਆਂ ਮਾਂ ਦੀਆਂ ਖੰਭਾਂ ਥੱਲੇ ਲੁਕ ਜਾਂਦੇ ਨੇ। ਉਹ ਸੁਰੱਖਿਆ ਕਵਚ ਹੁੰਦੇ ਨੇ ਮਾਂ ਦੇ ਜਿਹੜੇ ਖੰਭ ਹੁੰਦੇ। ਜਾਨਵਰਾਂ ਦੇ ਬੱਚਿਆਂ ਦੇ ਉੱਤੇ ਜਦੋਂ ਕੋਈ ਮੁਸੀਬਤ ਆਉਂਦੀ ਹੈ ਨਾ, ਉਹ ਭੱਜ ਕੇ ਆਪਣੀ ਮਾਂ ਦੀ ਗੋਦ 'ਚ ਵੜ ਜਾਂਦੇ ਨੇ, ਓਹਲੇ ਹੋ ਜਾਂਦੇ ਨੇ। ਇਸ ਸ੍ਰੀ ਅਕਾਲ ਤਖ਼ਤ ਸਾਹਿਬ ਸਾਡਾ ਸੁਰੱਖਿਆ ਕਵਚ ਹੈ, ਸੁਰੱਖਿਆ ਕਵਚ। ਤੇ ਕਿੰਨੇ ਕੁ ਸਿਆਣੇ ਅਸੀਂ ਉਸੇ ਸੁਰੱਖਿਆ ਕਵਚ ਨੂੰ ਕੁੱਟਣ ਤੇ ਲੱਗੇ ਹੋਏ, ਕੁੱਕੜ ਖੇਡ ਆ ਰਹੇ ਹਾਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਸ੍ਰੀ ਅਕਾਲ ਤਖ਼ਤ ਸਾਹਿਬ ਦੀਆਂ ਪਰੰਪਰਾਵਾਂ ਦੀ, ਮਾਨਤਾਵਾਂ ਦੀ। ਦੇਖ ਰਹੇ ਹੋ, ਕੁਝ ਗਰੁੱਪ ਬਣੇ, ਉਹਨਾਂ ਗਰੁੱਪਾਂ ਦੇ ਉੱਤੇ ਲਗਾਤਾਰ ਹੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਨੂੰ ਟਾਰਗੇਟ ਕੀਤਾ ਜਾ ਰਿਹਾ, ਹੁਕਮਨਾਮੇ ਦੇ ਹੱਕ ਦੇ ਵਿੱਚ ਬੋਲਣ ਵਾਲਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਹੁਕਮਨਾਮੇ ਤੇ ਦਸਤਖਤ ਕਰਨ ਵਾਲਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਪੇਡ ਪੈਸੇ ਲੈ ਕੇ, ਇਹਦੇ ਨਾਲ ਸਵਰਨਾ ਨਹੀਂ ਹੈ, ਨਾ ਸਾਡਾ ਸਵਰਨਾ ਨਾ ਸਾਡੀਆਂ ਨਸਲਾਂ ਦਾ ਸਵਰਨਾ ਹੈ। ਇਹ ਗੱਲ ਸਮਝ ਲੈਣੀ। ਜਿਸ ਟਰੈਕ ਦੇ ਉੱਤੇ, ਜਿਸ ਰਸਤੇ ਦੇ ਉੱਤੇ ਚੱਲ ਪਏ ਆ ਨਾ, ਇਹ ਹਨੇਰੀ ਖਾਈ ਚ ਸੁੱਟਦਾ ਜਾ ਕੇ, ਇਹ ਧਿਆਨ ਰੱਖਿਓ ਜੀ, ਹਨੇਰੇ ਖਾਤੇ ਚ ਸੁੱਟਦਾ ਜਾ ਕੇ। ਅੱਜ ਦਿਸਦੇ ਆ ਮੱਤਾਂ ਦੇਣ ਵਾਲੇ, ਪਰਵਾਹ ਨਾ ਕਰੋ ਜੀ, ਪਰਵਾਹ ਨਾ ਕਰੋ ਜੀ, ਪਰਵਾਹ ਨਾ ਕਰੋ ਜੀ, ਪਰਵਾਹ ਨਾ ਕਰੋ ਜੀ। ਤੇ ਜਦੋਂ ਡੁੱਬ ਗਏ ਨਾ, ਤੇ ਇਹਨਾਂ ਨੇ ਕਹਿਣਾ, ਜਿਹੜੇ ਕਹਿੰਦੇ ਆ ਨਾ ਅੱਜ ਪਰਵਾਹ ਨਾ ਕਰੋ ਜੀ, ਪਰਵਾਹ ਨਾ ਕਰੋ ਜੀ, ਕਹਿਣਾ ਚੰਗਾ ਜੀ ਅਸੀਂ ਚੱਲਦੇ ਹਾਂ, ਕਿਸੇ ਹੋਰ ਬੇੜੇ 'ਚ ਬਹਿ ਜਾਣਾ ਜਾ, ਤੁਹਾਨੂੰ ਡੋਬ ਕੇ ਕਿਸੇ ਹੋਰ ਬੇੜੇ 'ਚ ਵੜ ਜਾਣਾ ਜਾ। ਅਕਲ ਨੂੰ ਹੱਥ ਮਾਰਨੀ ਚਾਹੀਦੀ। ਸਾਡਾ ਇਤਿਹਾਸ, ਸਾਡੀਆਂ ਪਰੰਪਰਾਵਾਂ, ਕਿਸੇ ਵੀ ਧਰਮ ਦੀਆਂ ਪਰੰਪਰਾਵਾਂ, ਮਰਿਆਦਾਵਾਂ ਉਹਦੇ ਲਈ ਅਹਿਮ ਹੁੰਦੀਆਂ, ਪਿੱਲਰ ਹੁੰਦੀਆਂ ਨੇ ਪਰੰਪਰਾਵਾਂ, ਮਰਿਆਦਾਵਾਂ ਪਿੱਲਰ ਹੁੰਦੀਆਂ ਨੇ, ਸੰਸਥਾਵਾਂ ਪਿੱਲਰ ਹੁੰਦੀਆਂ ਨੇ, ਔਰ ਪਿੱਲਰਾਂ ਦੇ ਬਲ ਤੇ ਹੀ ਇਮਾਰਤ ਜਿਹੜੀ ਆ ਉਹ ਖੜੋਂਦੀ ਹੈ, ਪਿੱਲਰਾਂ ਦੇ ਬਲ ਤੇ ਹੀ ਇਮਾਰਤ ਖੜੋਂਦੀ ਹੈ। ਤੇ ਜੇ ਪਿੱਲਰ ਹੀ ਤੋੜ ਦਿਆਂਗੇ ਤੇ ਫਿਰ ਇਮਾਰਤ ਕਿੱਥੋਂ ਬਚੇਗੀ? ਇਮਾਰਤ ਨਹੀਂ ਬਚੇਗੀ ਜੇ ਪਿੱਲਰ ਤੋੜ ਦਿਆਂਗੇ।
ਸੋ ਅੱਜ ਜ਼ਰੂਰਤ ਇਸ ਗੱਲ ਦੀ ਹੈ, ਚਾਹੇ ਬੀਬੀਆਂ ਨੇ, ਚਾਹੇ ਨੌਜਵਾਨ ਹੈ, ਖਾਸ ਤੌਰ ਤੇ ਅਸੀਂ ਉਸ ਕਾਫਲੇ ਦਾ ਹਿੱਸਾ ਬਣੀਏ ਜਿਹੜਾ ਕਾਫਲਾ ਪਰੰਪਰਾਵਾਂ ਤੇ ਮਰਿਆਦਾਵਾਂ ਦੀ ਰਾਖੀ ਦੇ ਲਈ ਤੁਰ ਪਿਆ। ਉਸ ਕਾਫਲੇ 'ਚ ਕੌਣ ਹੈ, ਕੌਣ ਨਹੀਂ ਹੈ, ਸਾਡੇ ਉਹਦੇ ਨਾਲ ਮਤਭੇਦ ਹੈ, ਨਹੀਂ ਮਤਭੇਦ ਹੈ, ਸਾਡੇ ਨਾਲ ਉਹਦੇ ਨਾਲ ਬਣਦੀ ਹੈ, ਨਹੀਂ ਬਣਦੀ ਹੈ, ਛੱਡ ਦਿਓ। ਜਿਹੜੇ ਵੀ ਉਸ ਕਾਫਲੇ ਦੇ ਵਿੱਚ ਚੱਲ ਪਏ ਨੇ, ਅਸੀਂ ਉਸ ਕਾਫਲੇ ਦਾ ਹਿੱਸਾ ਬਣ ਜਾਈਏ, ਉਸ ਕਾਫਲੇ ਦਾ ਹਿੱਸਾ ਬਣ ਜਾਈਏ, ਵੱਡੀ ਪੱਧਰ ਦੇ ਉੱਤੇ ਅਸੀਂ ਹਿੱਸਾ ਬਣ ਜਾਈਏ।